ਇਕ ਓੰਕਾਰ ਸਤਿਗੁਰ ਪ੍ਰਸਾਦ ਪਾਚ ਚਹਿ ਦਸਵੇਂ ਕਵੇ ਬਾਜ ਬੇਨਤੀ ਚੋ ਭਈ ਹਮਰੇ ਕਰੋ ਆਦੇ ਰਛਾ ਪੂਰਨ ਹੋ ਚਿਤ ਕੀ ਇਛਾ ਤਵ ਚਨਮ ਲੈ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰ ਹਮਰੇ ਦੁਸ ਬਤ ਮਕਾਵੋ ਆਪ ਹਰ ਦਮ ਹੀ ਬਚਾਵੋ ਸੁਖੀ ਵਸੈ ਮੋਰੋ ਪ੍ਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰਛਾਣ ਜੀ ਕਰ ਦਇ ਕਰ ਗਿਆ ਸਭੈਣ ਕੋ ਆਲ ਸੰਗਿਰ ਗਿਆ ਪੂਰਣ ਹੋਏ ਹਮਾਰੀ ਆਸਾ ਤੋਰ ਪਿਜਨ ਕੀ ਰਹੇ ਪਿਆਸਾ ਤੁਮੈ ਛਾੜ ਕੇ ਵਰਨਾ ਤੈ ਹਉ ਜੋ ਪਰਚਾਂਸ ਤੁਮ ਤੇ ਪਾਉ ਸੇਵਕ ਸੇਕਨ ਮਾਰੇ ਤਾਰਿਆ ਚੁਣ ਚੁਣ ਸਤਰ ਹਮਾਰੇ ਮਾਰ ਗਏ ਆਪ ਹਾਰ ਦੈ ਮੁਝੇ ਬਰੀਆ ਮਨ ਕਾਲ ਕਾਥਰਾ ਸਨੇ ਵਰ ਗਿਆ ਹੂਦ ਸਦਾ ਹਮਾਰੇ ਪਛਾ ਸ੍ਰੀ ਸਤਜੋ ਕਰਿ ਵਰਚਾ ਰਾਖ ਲਹਿ ਮ ਰਖਨ ਹਰਿ ਸਹਿਬ ਸੰਤ ਸਹਾਇ ਪਿਆਰ ਦੀਨ ਬਨ ਦਸਨ ਕੇ ਹੰਤਾ ਤਮਹ ਪਰ ਚਤੁਰਦਾਸ ਕੰਤਾ ਕਾਲ ਬ੍ਰਹਮਾ ਬਕਤਰਾ ਕਾਲ ਪਾਇ ਸੁਭਿਓ ਬਤਰਾ ਕਾਲ ਪਾਇ ਕਰ ਬਿਸਮ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਵੇਦਰਾ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਨ ਨਮਸਕਾਰ ਹਤਾਏ ਹਮਾਰਾ ਜਮਨ ਕਾਲ ਸਜੁਕਤ ਬਨਾਇਓ ਦੇਵਦਾਜ ਜਸਨਿ ਬਜਾਇਓ आरणते केव तारा सोई गुरु समझियो हमारो नमस्कारत सिहि गो हमारे सकल प्रजा जनि आपस बारे सेवकण को सब गुण सुख दियो सत्रंग को फल मोह बद कियो घट-घट के अंतर की जानत भले-बरे की पीर पहचानवे चींटी दा गुंचरे सोला सापर कृपाले कर फूला संतन दुपाएते दुखे सुपाए सादिन के सुकी ਏਕੇ ਕੀ ਪੀਰ ਪਛਾਨੇ ਘਟ ਘਟ ਕੇ ਉਰ ਬਟਕੇ ਜਾਣ ਜਬ ਦਰਖ ਖਰਾ ਕਰਾ ਕਰ ਤਾਰਾ ਪ੍ਰਜਾ ਧਰਤ ਤਪ ਦੇ ਹੀ ਉਪਾਰਾ ਜਵਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਦਰਸ ਗੂੰ ਜੇਤੇ ਬਨਸੁਰ ਸਬਤਾਰੇ ਆਪੇ ਆਪਣੀ ਬਹੁ ਜੋ ਚਾਰੇ ਤੁਮਚ ਬਹੀ ਤੇ ਰਤਨ ਰਾਣੂ ਜਾਣ ਪੇਦ ਪੇਦੇ ਰਿਆਲ ਨਿਰੰਕਾਰ ਨਿਰਮਕਾਰ ਨੰ ਲੰਬੀ ਆਦ ਨੀਲ ਨਾਦੀ ਆ ਸੰਭ ਤਾਕਾ ਮੂੜ ਚਰਦ ਵਿਦਾ ਜਾ ਕੋ ਪੇਉ ਨ ਭਾਵਦ ਵਿਦਾ ਤਾਕ ਕੋ ਕਰਪਾ ਹਣ ਨੁਮਾਨ ਤੁਮਹਾ ਮੜ ਕਛ ਪੇਦਨਾ ਜਾਣਤ ਮਹਾਦੇਵ ਕੋ ਕਹਿ ਰ ਸਦਾ ਸੁਨ ਅਨੰਕਾਰ ਕਾ ਚੀਨਤ ਨਹਿ ਭਵ ਹਾਂ ਭੀ ਆਪਣੀ ਬੁਹ ਹੈ ਜੇ ਤੀ ਵਰਨਤ ਭਿੰਨ ਭਿੰਨ ਤੁਹ ਤੇ ਤੀ ਤੁਮਰਾ ਲਖਣ ਜਾਏ ਬਸਾਰਾ ਕਹਿ ਸਜਾਵਤਮ ਸੰਸਾਰਾ ਇਕ ਰੂਪਨੁ ਉਪਸਰੂਪਾ ਰੰਗ ਪਿਉਰਾ ਵਗਹਿ ਪੂ ਪਾਂਡਾ ਜੇ ਰਸੇ ਤ੍ਰਕੇ ਨਿਸਪੁਰ ਕਾਣ ਬਹੁ ਰਹਿ ਦੇਨੀ कह फू जाह बैठा कौ सिंकर कैठा सगरे सिद्ध का सलोभ से अम्ब हवर अच्छा मेरी रीतम करो सिखारिख संगरो जुसर थल भरत पाता सकल मलेश करो रणकाता जे तू सर परे तिन क्या दुख तुआ मरे पुरक्षण पग परे, परे त्योहारे तिनका तुम संगड़ संगठ सवटारे जो कल को एक बार तय है ताके काल नुट है ਰਿਚਾ ਹੋਇਦਾ ਸਭ ਕਾਲਾ ਦੂਸਰੇ ਸਰੇ ਤਤਕਾਲਾ ਕਿਰਪਾ ਦੇ ਸੰਝਾਈਨ ਰਹੋ ਤਾਂ ਕਿ ਤਾਪਤਨੁ ਕਮੋ ਹਰੋ ਹਿਰਦ ਸਦ ਘਰਮੋ ਸਭ ਹੋਇ ਰਸ ਸਾਸ ਤਕੇ ਨਾ ਕੋਈ ਇੱਕ ਬਾਰ ਜੇ ਤੁ ਮੈਂ ਸੰਭਾਰ ਆ ਕਾਲ ਪਾਸ ਤੇ ਤਾਇ ਉਬਾਰਾ ਜिन्नਰ ਨਾਮ ਤੇ ਹਾਰੋ ਕਹਾ ਦਰ ਦਿਸਦੋਗ ਤੇ ਰਹਾ ਖੜਗ ਕੇ ਤਮੈ ਸਰਨ ਤਿਹਾਰੀ ਆਪ ਹਾਰ ਦੇ ਲਿਓ ਬਾਰੀ ਸਰਬ ਟੋਰ ਮਹੋ ਸੁਹਾਇ ਦਿਸਦੋਗ ਤੇ ਲਿਓ ਬਚਾਈ ਖੜਗ ਕੇਤ ਮੈਂ ਸ਼ਰਨ ਤੇ ਹਾਰਿ ਆਪ ਹਾਰ ਦਲਹਿ ਉਬਾਰੀ ਸਰਬਤੋਰ ਮੋਹ ਸੁਹਾਇ ਦਿਸਦੋ ਬਤਲਹਿ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ